ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਹਾਲ ਚਾਲ ਆ? ਅਸੀਂ ਸਾਰੇ ਠੀਕ ਹਾਂ, ਆਸ ਕਰਦੇ ਹਾਂ ਕਿ ਤੁਸੀਂ ਵੀ ਠੀਕ ਹੋਵੋਗੇ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਚਾਰ ਦਾ ਮੌਸਮ ਚੱਲਦਾ ਪਿਆ ਤੇ ਅੱਜ ਅਸੀਂ ਫੇਰ ਇੱਕ ਅਚਾਰ ਦੀ ਰੈਸਪੀ ਲੈ ਕੇ ਆਏ ਹਾਂ ਤੇ ਦੱਸਦੇ ਹਾਂ ਤੁਹਾਨੂੰ। ਇਹ ਬਣਾਉਣ ਲੱਗੇ ਆ ਜੀ ਅਸੀਂ ਢਿਊ ਦਾ ਅਚਾਰ। ਇਹ ਤਾਂ ਨਹੀਂ
ਕਿਹੜੀ ਹੈ?
ਇਹ ਹੁੰਦੇ ਆ ਜੀ ਇਸ ਤਰ੍ਹਾਂ ਦੇ, ਜਿੱਦਾਂ ਦਾ ਜਿਮੀਕੰਦ, ਜਿਮੀਕੰਦ ਦੀ ਕੁਆਲਿਟੀ ਚੋਂ ਹੀ ਲੱਗਦਾ ਕੁਛ। ਤੇ ਇਹਨਾਂ ਨੂੰ ਅਸੀਂ ਰਾਤ ਹੀ ਧੋ ਕੇ ਰੱਖ ਲਿਆ ਸੀ। ਧੋ ਕੇ ਤੇ ਹੁਣ ਪ੍ਰੋਪਰ ਸੁੱਕ ਗਏ ਆ। ਤੇ ਇਹਨਾਂ ਦੇ ਵਿੱਚ ਥੋੜੀ ਜਿਹੀ ਹੁੰਦੀ ਆ ਜਿੱਦਾਂ ਗੂੰਦ ਜਿਹੀ ਹੁੰਦੀ, ਲੇਸ ਹੈਗੀ ਨਾ ਇਹਨਾਂ ਵਿੱਚ।
ਹੂੰ ਉਹਦੇ ਚ
ਤੇ ਵੈਸੇ ਹੁੰਦਾ ਅਚਾਰ ਇਹ ਗਰਮ ਆ, ਗਰਮ ਹੁੰਦਾ ਨਾ, ਕਾਹਦੇ ਵਾਸਤੇ ਵਧੀਆ ਹੁੰਦਾ?
ਇਹ ਤਾਂ ਪਤਾ ਨਹੀਂ, ਬਜ਼ੁਰਗਾਂ ਨੂੰ ਪਾਉਂਦਿਆਂ ਵੇਖਦੇ ਰਹੇ ਆ।
ਇਹ ਇੰਨੀ ਇੰਨੀ YouTube ਵੇਖਦੇ ਜੇ ਤੁਸੀਂ ਸਾਰਾ ਦਿਨ ਤੇ ਤੁਸੀਂ ਦੇ
ਹਾਂ, ਇਹ ਇਹ- ਇਹਦੇ ਗੁਣ ਨਹੀਂ ਦੱਸੇ, ਪਾਉਣਾ ਹੀ ਦੱਸਿਆ ਭਾਈ, ਤੇ ਮੈਨੂੰ ਹੁਣ ਇਹ ਗੁਣ ਨਹੀਂ ਯਾਦ ਕਿਉਂ
ਪਾਉਣਾ ਕਿਹਨੇ ਦੱਸਿਆ? ਪਾਉਣਾ ਤੇ ਮੈਨੂੰ ਵੀ ਆਉਂਦਾ।
ਪਾਉਣਾ ਸਾਡੇ ਦਾ, ਦਾ, ਦਾਦੀ ਜੀ ਵੀ ਪਾਉਂਦੇ ਰਹੇ, ਮਾਂ ਬੀਜੀ ਵੀ ਪਾਉਂਦੇ ਰਹੇ ਨੇ, ਗਾਂਹ ਸਹੁਰੇ ਪਰਿਵਾਰ 'ਚ ਵੀ ਸਾਰੇ ਪਾਉਂਦੇ ਰਹੇ ਨੇ, ਪਰ ਇਹ ਨਹੀਂ ਕਿਸੇ ਨੇ ਦੱਸਿਆ ਵੀ ਇਹਨੂੰ ਖਾਣ ਦੇ ਕੀ ਫਾਇਦੇ ਨੇ, ਇਹ ਨਹੀਂ ਪੁੱਛਿਆ ਤੇ ਨਾ ਪਤਾ ਹੀ ਲੱਗਾ।
ਕਹਿੰਦੇ ਕਿ ਇਹ ਗੋਡਿਆਂ ਵਾਸਤੇ ਬੜਾ ਵਧੀਆ ਹੁੰਦਾ ਹੈ। ਤੇ ਵੈਸੇ ਜਿਹੜੇ ਨਾ ਪੱਕ ਜਾਂਦੇ ਆ ਆ ਇਹਨਾਂ ਚੋਂ ਤੇ ਪੱਕੇ ਦੀ ਉਹ ਤਾਂ ਅਸੀਂ ਖਾ ਜਾਂਦੇ, ਉਹਨਾਂ ਨੂੰ ਪੀਲੇ ਹੋ ਜਾਂਦੇ ਕਈ ਵਾਰ, ਇਹ ਜ਼ਿਆਦਾ ਟਾਈਮ ਨਹੀਂ ਰਹਿੰਦੇ। ਥੋੜਾ ਭਾਵੇਂ ਇਸ ਤਰ੍ਹਾਂ ਵੀ ਰੱਖ ਦੋ, ਜੇ ਇੱਕ ਰੱਖ ਕੇ ਵੇਖ ਹੀ ਲਈਏ ਥੋੜਾ ਪੀਲਾ ਜਿਹਾ ਜਿਹੜਾ, ਤੇ ਜਦੋਂ ਪੀਲੇ ਹੋ ਜਾਂਦੇ ਆ ਤੇ ਉਹ ਖਾਣ ਦਾ ਇੰਨਾ ਸਵਾਦ ਆਉਂਦਾ।
ਹਾਂ, ਸਵਾਦ ਮਿੱਠੇ
ਇਹਨੂੰ ਇਹਨੂੰ ਤੁਸੀਂ ਖਾ ਵੀ ਸਕਦੇ, ਫਰੂਟ ਵੀ ਕਹਿ ਸਕਦੇ ਜੀ ਤੁਸੀਂ ਇਹਨੂੰ, ਤੇ ਅਚਾਰ ਵੀ ਇਹਦਾ ਬਣ ਜਾਂਦਾ ਆ।
ਫਰੂਟ ਵੀ ਹੈ।
ਉਹ ਜਦੋਂ ਖੱਟਾ ਪੀਲੇ ਰੰਗ ਦਾ ਹੋ ਜਾਂਦਾ, ਜਿੱਦਾਂ ਅੰਬ ਵਰਗਾ ਹੁੰਦਾ, ਤੇ ਇੰਨਾ ਸਵਾਦ ਹੁੰਦਾ ਆ ਬਹੁਤਾ ਹੀ ਜ਼ਿਆਦਾ। ਸਾਡੇ ਉੱਥੇ ਪਿੰਡ ਹੁੰਦਾ ਸੀ, ਹੁਣ ਪਤਾ ਨਹੀਂ ਹੈਗਾ ਕਿ ਨਹੀਂ ਹੈਗਾ। ਤੇ ਆਹ ਤਾਂ ਆਹ ਤਾਂ ਸਾਨੂੰ ਫਰੀਓ ਫਰੀਓ ਮਿਲੇ, ਫਰੀਓ ਫਰੀ ਮਿਲੇ। ਇਹ ਸਾਡੇ ਟੇਲਰ ਨੇ ਦਿੱਤੇ ਸਾਨੂੰ, ਟੇਲਰ ਨੂੰ ਵੀ ਕਿਤੇ ਆਏ ਹੋਣੇ ਆ। ਸੋਹਣੇ ਆ ਢੇਊ ਉਤਰਾ। ਤੇ ਇਹਦੇ ਚ ਇਹੀ ਨਾ ਮੰਮੀ ਪੀਲਾ ਜਿਹਾ ਰੱਖਿਓ ਫੇਰ ਹੀ ਪੱਕਣਾ, ਹਰਿਆ ਨਹੀਂ ਪੱਕਣਾ ਜੇ ਪੀਲਾ ਰੱਖੋਗੇ।
ਆ ਇੱਕ ਰੱਖ ਲਿਆ ਮੈਂ,
ਆਹ ਤੇ ਮਾਸੀ ਦੇ ਬੰਦਾ ਇਹ ਤੇ ਹੈ ਹੀ ਏਡੀ ਏਡੀ ਹਰੇ ਆ ਸਾਰੇ।
ਆ ਵੇ ਆ ਰੱਖਾਂ, ਹੈ ਹੀ ਨਹੀਂ ਪੀਲੇ ਫਿਰ ਸਾਰੇ ਇਸ ਤਰ੍ਹਾਂ ਦੇ ਹੀ ਆ।
ਤੇ ਇਹ ਨਾ ਜੇ ਇਹਦੇ ਚ ਇਹੀ ਗੱਲ ਹੁੰਦੀ ਹੈ ਕਿ ਇਹ ਚ ਬੀ ਬੜੇ ਹੁੰਦੇ ਆ।
ਹਾਂ, ਆ ਰੱਖਣਾ।
ਇਹ ਰੱਖ ਲਓ, ਇਹਨੇ ਪੱਕ ਜਾਣਾ। ਇਹਦੇ ਚ ਇੰਨੇ ਬੀ ਹੁੰਦੇ ਆ ਨਾ, ਬੀਆਂ ਹੁਣ ਕਹਿੰਦੇ ਤੇ ਬੀ ਵੀ ਖਾ ਲੈਣੇ ਚਾਹੀਦੇ ਇਹਦੇ, ਪਤਾ ਨਹੀਂ ਹੁਣ, ਪਰ ਦਿਲ ਨਹੀਂ ਕਰਦਾ ਖਾਣ ਨੂੰ।
ਹੂੰ
ਬੀਆਂ ਕਰਕੇ ਇਹਨੂੰ ਅਚਾਰ ਨੂੰ ਲੋਕੀ ਘੱਟ ਹੀ ਖਾਂਦੇ ਆ ਤੇ ਪਾਉਂਦੇ ਵੀ ਬਹੁਤ ਘੱਟ ਆ ਮੈਂ ਕਿਹਾ।
ਠੀਕ
ਤੇ ਪਰ ਅਸੀਂ ਹਰ ਸਾਲ ਥੋੜਾ ਜਿਹਾ ਪਾ ਲੈਂਦੇ ਹਾਂ, ਜ਼ਿਆਦਾ ਨਹੀਂ ਪਾਉਂਦੇ, ਪਰ ਇਸ ਵਾਰੀ ਕੁਝ ਜ਼ਿਆਦਾ ਹੀ ਹੋ ਗਿਆ। ਮੈਨੂੰ ਤਾਂ ਲੱਗਦਾ ਇਹ ਚਾਰ ਪੰਜ ਕਿੱਲੋ ਹੋਣੇ ਢੇਊ।
ਜ਼ਿਆਦਾ ਹੈ, ਪੰਜ ਛੇ ਕਿਲੋ।
ਤੇ ਇਹ ਅਚਾਰ ਆਪਾਂ ਦੋ ਤਰੀਕਿਆਂ ਨਾਲ ਬਣਾਉਣਾ। ਇੱਕ ਤੇ ਸਾਡੇ ਕੋਲ ਪੁਰਾਣਾ ਮਸਾਲਾ ਹੈਗਾ ਆ, ਇਹ ਕੁਛ ਤਾਂ ਅਸੀਂ ਉਹਦੇ 'ਚ ਪਾ ਲੈਣਾ ਕਿਉਂਕਿ ਪੁਰਾਣਾ ਮਸਾਲਾ ਸਾਡੇ ਕੋਲ ਬਹੁਤ ਪਿਆ, ਤੇ ਕੁਛ ਤੁਹਾਨੂੰ ਥੋੜ੍ਹਾ ਜਿਹਾ ਪਾ ਕੇ ਦੱਸਾਂਗੇ ਕਿ ਕਿਹੜੇ ਕਿਹੜੇ ਮਸਾਲੇ ਇਹ ਅਚਾਰ ਦੇ ਵਿੱਚ ਪੈਂਦੇ ਆ। ਸੋ ਇਹ ਹੁਣ ਚੰਗੀ ਪਹਿਲਾਂ ਸੁਕਾ ਜ਼ਰੂਰ, ਸੁੱਕ ਜ਼ਰੂਰ ਚੰਗੀ ਤਰ੍ਹਾਂ ਲੈ ਜਾਣ, ਕਿਉਂਕਿ ਪਾਣੀ ਰਹਿ ਗਿਆ ਤੇ ਅਚਾਰ ਜਿਹੜਾ ਪਾਣੀ ਨਾਲ ਹੀ ਖਰਾਬ ਹੁੰਦਾ। ਤੇ ਇਹ ਥੋੜ੍ਹਾ ਹੁੰਦਾ ਵੀ ਲੇਸਲਾ ਲੇਸਲਾ ਜਿਹਾ ਟਾਈਪ ਹੈ ਨਾ,
ਹੂੰ, ਚਿਪਕਣਾ ਜਿਹਾ।
ਚਿਪਕਣਾ ਚਿਪਕਣਾ ਜਿਹਾ ਇੰਝ ਲੱਗੂਗਾ ਜਿੱਦਾਂ ਖਰਾਬ ਹੋ ਗਿਆ। ਐਦਾਂ ਹੱਥ ਲਾਇਆ ਇਦਾਂ ਲੱਗੂ ਜਿੱਦਾਂ ਇਹ ਖਰਾਬ ਹੋ ਗਿਆ।
ਹੱਥ ਲਾਇਆ ਹੀ ਇਦਾਂ ਲੱਗਦਾ ਆ।
ਸੋ ਇਹਨੂੰ ਹੁਣ ਅਸੀਂ ਆਪਾਂ ਕੱਟ ਕੇ ਤੇ ਫਿਰ ਬਣਾਉਣੇ ਇਹਦਾ ਅਚਾਰ, ਤੇ ਦੱਸਦੇ ਆ ਤੁਹਾਨੂੰ ਕਿਹੜੇ ਕਿਹੜੇ ਮਸਾਲੇ ਪੈਣੇ ਇਹਦੇ ਵਿੱਚ ਵੀ। ਬਰਹੜ, ਬਰਹੜ ਵੀ ਬੋਲਦੇ ਗਏ ਇਹਨੂੰ ਸ਼ਾਇਦ, ਹਨਾ?
ਹੂੰ।
ਬਰਹੜ ਅਸੀਂ ਬੋਲਦੇ ਹਾਂ ਢੇਊ।
ਬਰੜ ਤੇ ਘਿਓ ਉਧਰ ਦੀ ਬੋਲੀ ਹੋਊਗੀ, ਮਹਾਰਾਸ਼ਟਰ ਦੀ ਜਾਂ ਮੱਧ ਪ੍ਰਦੇਸ਼ ਦੀ, ਉੱਧਰ ਤੇ ਸਾਰੇ ਘਿਓ ਹੀ ਬੋਲਦੇ ਆ।
ਇੱਧਰ ਕੱਟਿਆ ਜਾ ਰਿਹਾ ਅਚਾਰ ਦਾ ਸਮਾਨ ਤੇ ਨਾਲ ਨਾਲ ਮੀਂਹ ਵੀ ਪੈ ਰਿਹਾ ਹੈ। ਠੰਡੀ ਠੰਡੀ ਹਵਾ ਆਉਂਦੀ ਥੋੜ੍ਹੀ ਥੋੜ੍ਹੀ।
ਵਿੱਚ ਨਾ ਇਦਾਂ ਦੁੱਧ ਜਿਹਾ ਨਿਕਲਦਾ ਆ, ਆ ਦੁੱਧ ਜਿਹਾ ਚਿੱਟਾ ਚਿੱਟਾ ਇਹ ਆ ਆ ਦੁੱਧ ਆ ਆੜਾ ਲੱਗਾ ਹੈ।
ਹਾਂਜੀ, ਇਹੀ ਚਿਪ ਚਿਪ ਕਰਦਾ ਨਾ। ਹਾਂਜੀ ਹਾਂਜੀ
ਜੇ ਤੋੜੋ ਤਾਂ ਤਾਂ ਵੀ ਇਹਦੀ ਡੰਡੀ 'ਚ ਦੁੱਧ ਨਿਕਲਦਾ ਹੈ।
ਹਾਂਜੀ,
ਇਹ ਚਿਪ ਚਿਪਾ ਹੋ ਜਾਂਦਾ ਫਿਰ ਹੱਥਾਂ ਨੂੰ ਲਾ ਕੇ ਤੇ ਚਿਪ ਚਿਪ ਕਰਦਾ ਹੈ।
ਉਹੀ ਜਿਮੀਕੰਦ ਵਾਲਾ ਹੀ ਹਿਸਾਬ ਆ ਇਹਦਾ ਵੀ।
ਹਾਂ ਹਾਂ।
ਇਹ ਜਿਮੀਕੰਦ ਚਲੋ ਇਸ ਤੋਂ ਵੀ ਔਖਾ ਹੈ ਥੋੜ੍ਹਾ ਜਿਹਾ, ਪਰ ਇਹ ਹੈ ਕਿ ਕਈ ਇਹਨੂੰ ਛਿੱਲ ਕੇ ਵੀ ਬਣਾ ਲੈਂਦੇ ਥੋੜ੍ਹਾ ਥੋੜ੍ਹਾ ਨਾ, ਜਿੱਥੋਂ ਕਾਲਾ ਕਾਲਾ ਉੱਥੋਂ ਛਿੱਲ ਵੀ ਲਈਦਾ ਹੈ। ਤੇ ਵੈਸੇ ਤਾਂ ਇੱਦਾਂ ਵੀ ਬਣ ਜਾਂਦਾ ਹੈ, ਤੇ ਕਈ ਜਿਹਨੂੰ ਛਿੱਲ ਵੀ ਲੈਂਦੇ ਆ।
ਨਹੀਂ, ਇਹ ਤੇ ਸਾਫ਼ ਹੀ ਹੈ, ਤਾਂ ਨਹੀਂ ਛਿੱਲਿਆ, ਜਿੱਥੋਂ ਦੰਦਾ ਉੱਥੋਂ ਲਾ ਦੀਦਾ।
ਲਓ ਜੀ, ਤੇ ਗਏ ਕੱਟੇ, ਤੇ ਉਧਰ ਮੀਂਹ ਕਹਿੰਦਾ ਕਿ ਮੈਂ ਹੋਰ ਤੇਜ਼ ਹੋ ਜਾ, ਮੀਂਹ ਹੋਰ ਤੇਜ਼ ਹੋ ਗਿਆ। ਅੱਜ ਤੇ ਬਾਹਰ ਬਾਹਰ ਬਹਿਣ ਵਾਲਾ ਮੌਸਮ ਆ। ਲਓ ਜੀ, ਇਹ ਸਾਰੇ ਕੱਟ ਲਏ ਆਪਾਂ। ਤੇ ਪਰ ਇਹ ਮੈਂ ਤੁਹਾਨੂੰ ਅਸੀਂ ਸਾਰਾ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਮੇਰੇ ਕੋਲ ਪੁਰਾਣਾ ਮਸਾਲਾ ਹੈਗਾ ਅਚਾਰ ਦਾ, ਤੇ ਉਹਦੇ 'ਚ ਹੀ ਪਾਉਣਾ ਆ। ਤੇ ਥੋੜ੍ਹੇ ਜਿਹੇ ਤੁਹਾਨੂੰ ਮਸਾਲੇ ਜਿਹੜੇ ਆ ਅਸੀਂ ਦੱਸ ਦਿੰਨੇ ਆ ਵੀ ਕਿਹੜੇ ਕਿਹੜੇ ਮਸਾਲੇ ਪੈਂਦੇ ਆ। ਤੇ ਚਲੋ ਆਓ ਤੁਹਾਨੂੰ ਦੱਸੀਏ। ਸਭ ਤੋਂ ਪਹਿਲਾਂ ਤੇ ਪਾ ਲੈਂਦੇ ਆ ਤੇਲ। ਲੈ ਲਓ, ਥੱਲੇ ਡਿੱਗ ਪਿਆ। ਇਹ ਮੈਂ ਪਾ ਲਿਆ ਤੇਲ, ਕੱਚਾ ਤੇਲ ਹੀ ਆ। ਤੇ ਜੇ ਤੁਸੀਂ ਚਾਹੁੰਦੇ ਜੇ ਗਰਮ ਕਰਕੇ ਤੇ ਗਰਮ ਕਰਕੇ ਤੇ ਠੰਡਾ ਕਰਕੇ ਪਾ ਲਿਓ, ਪਰ ਪੈਂਦਾ ਇਹਦੇ 'ਚ ਤੇਲ ਕੱਚਾ ਹੀ ਆ। ਤੇ ਹੁਣ ਪਾਵਾਂਗੇ ਇਹਦੇ 'ਚ ਇਹ ਮੇਰੇ ਕੋਲ ਪੀਸਿਆ ਹੋਇਆ ਕਾਲੀ ਮਿਰਚ, ਪੀਸੀ ਹੋਈ ਕਾਲੀ ਮਿਰਚ ਆ, ਵੀ ਦਰਦਰੀ ਆ ਬਹੁਤੀ ਪੀਸੀ ਕਾਲੀ ਮਿਰਚ ਆ, ਮੇਥਰੇ ਆ ਤੇ ਸੌਂਫ ਆ।
ਇਹ ਪਾ ਲੈਣੇ ਆ। ਨਾਲ ਅਸੀਂ ਪਾ ਲੈਣੀ ਆ ਲਾਲ ਮਿਰਚ, ਪਾਵਾਂਗੇ ਦੇਗੀ ਮਿਰਚ, ਨਾਲ ਪਾਵਾਂਗੇ ਕਲੌਂਜੀ, ਇਹਦੇ ਵਿੱਚ ਪਾਵਾਂਗੇ ਜੀ ਹਲਦੀ, ਨਾਲ ਪਾਵਾਂਗੇ ਲੂਣ। ਲਓ ਜੀ, ਇੰਨੇ ਮਸਾਲੇ ਪੈਂਦੇ ਜੇ। ਉਹ ਲਓ ਜੀ, ਇਹ ਮਸਾਲੇ ਪੈਂਦੇ ਜੇ ਇਹਦੇ 'ਚ। ਤੇ ਹੁਣ ਆਪਾਂ ਇਹਨੂੰ ਪਾ ਦਾਂਗੇ ਢੇਊ ਨੂੰ ਇਹਦੇ ਵਿੱਚ। ਤੇ ਇਹਨੂੰ ਪਹਿਲੋਂ ਨਾ ਇਹਦੇ ਤੇ ਨਾ ਪਾਣੀ ਰਹਿ ਜਾਂਦਾ ਢੇਊ ਦੇ ਉੱਤੇ, ਕਿਉਂਕਿ ਇਹਦੀ ਉੱਤੇ ਸਕਿਨ ਹੀ ਇਹੋ ਜਿਹੀ ਹੁੰਦੀ ਆ। ਇਹਨੂੰ ਪਹਿਲਾਂ ਸੁਕਾ ਜ਼ਰੂਰ ਲਓ ਚੰਗੀ ਤਰ੍ਹਾਂ, ਇੱਕ ਦਿਨ ਪਹਿਲਾਂ ਧੋ ਕੇ ਰੱਖ ਲਓ ਤੇ ਫਿਰ ਇਹ ਸੁੱਕ ਜਾਂਦਾ ਪ੍ਰੋਪਰ। ਤੇ ਬਾਕੀ ਇਹ ਆ ਕਿ ਜਿਹਦੇ 'ਚ ਤੁਸੀਂ ਪਾਉਣਾ ਆ ਉਹ ਵੀ ਧੁੱਪਿਆ ਹੋਣਾ ਚਾਹੀਦਾ ਡੱਬਾ ਚੰਗੀ ਤਰ੍ਹਾਂ। ਤੇ ਹੋਰ ਅਗਲਾ ਸਟੈਪ ਇਹ ਆ ਕਿ ਉਹ ਕੱਚ ਦਾ ਵੀ ਹੋਵੇ ਤੇ ਚੰਗੀ ਗੱਲ ਆ। ਤੇ ਬਾਕੀ ਜਦੋਂ ਇਹਨੂੰ ਤੁਸੀਂ ਬਣਾ ਲੈਣਾ, ਜੇ ਤੁਸੀਂ ਧੁੱਪ 'ਚ ਰੱਖਣਾ ਤੇ ਧੁੱਪ 'ਚ ਰੱਖ ਸਕਦੇ ਜੇ, ਨਹੀਂ ਤੇ ਜਿਹੜਾ ਆ ਇਦਾਂ ਅੰਦਰ ਵੀ ਪਿਆ ਰਵੇ। ਜਿਵੇਂ ਮੈਂ ਅਚਾਰ ਅੰਬ ਦਾ ਬਣਾਇਆ ਆ, ਉਹ ਵੀ ਮੈਂ ਇਸ ਤਰ੍ਹਾਂ ਹੀ ਇਹਨੂੰ ਰੱਖ ਲਿਆ। ਮੈਂ ਮਤਲਬ ਧੁੱਪ ਨਹੀਂ ਲਵਾਈ, ਉੱਦਾਂ ਹੀ ਠੀਕ ਰਹਿੰਦਾ ਆ। ਬਸ ਇਹੀ ਆ ਕਿ ਗਿੱਲਾ ਨਹੀਂ, ਅਚਾਰ ਨਹੀਂ ਗਿੱਲਾ ਹੋਣਾ ਚਾਹੀਦਾ, ਨਾ ਉਹਨੂੰ ਗਿੱਲੇ ਹੱਥ ਰੱਖਣ ਲੱਗਣ, ਨਾ ਉਹ ਗਿੱਲੇ ਹੀ ਉਹਦੇ 'ਚ ਪਵੇ ਕਿ ਬਰਤਨ 'ਚ। ਜਦੋਂ ਵੀ ਅਚਾਰ ਬਣਾਉਣਾ ਆ, ਸਭ ਤੋਂ ਜ਼ਰੂਰੀ ਹੈ ਕਿ ਪਾਣੀ ਨਹੀਂ ਲੱਗਣਾ ਚਾਹੀਦਾ ਉਹਨੂੰ। ਤੇ ਲਓ ਜੀ, ਆ ਵੇਖੋ ਕਿੱਡਾ ਸੋਹਣਾ ਅਚਾਰ ਬਣ ਗਿਆ। ਸੋ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਜੇ। ਇਹੀ ਮਸਾਲੇ ਮਸਾਲੇ ਇਹਦੇ 'ਚ ਜਿਹੜੇ ਆ ਅੰਬ ਦੇ ਅਚਾਰ ਵਾਲੇ ਹੀ ਸਾਰੇ ਪੈਂਦੇ ਆ, ਕੋਈ ਹੋਰ ਮਸਾਲਾ ਇਹਦੇ 'ਚ ਕੋਈ ਰਾਈ ਰੂਈ ਪਾਉਣ ਦੀ ਲੋੜ ਨਹੀਂ, ਕਿਉਂਕਿ ਇਹ ਆਪ ਹੀ ਇੰਨਾ ਖੱਟਾ ਹੁੰਦਾ ਆ। ਬਾਕੀ ਇਹਦੀ ਤਸੀਰ ਗਰਮ ਹੁੰਦੀ ਆ ਤੇ ਲੋਕ ਇਹਨੂੰ ਜ਼ਿਆਦਾਤਰ ਸਿਆਲ ਦੇ ਵਿੱਚ ਹੀ ਖਾਂਦੇ ਆ। ਮੈਂ ਬੋਲਣ ਡਈ ਕਿ ਜਿਮੀਕੰਦ ਦੀ ਵੈਰਾਈਟੀ ਆ ਵੀ ਉਹ ਉਹਦੇ ਉਹਦੀ ਟਾਈਪ ਦਾ ਹੀ ਹੈ, ਜਿੱਦਾਂ ਛੋਟਾ ਜਿਮੀਕੰਦ ਹੁੰਦਾ। ਤੇ ਸੋ ਇਹ ਆਪਾਂ ਦੇਖੋ ਕੱਚ ਦਾ ਇਸ ਤਰ੍ਹਾਂ ਲੈ ਲਿਆ ਇੱਕ ਡੱਬਾ ਛੋਟਾ ਜਿਹਾ, ਤੇ ਇਹਦੇ ਚ ਇਹਨੂੰ ਪਾਵਾਂਗੇ। ਤੇ ਬਾਕੀ ਇਹ ਵੀ ਹੈ ਕਿ ਇਹਦੇ ਚ ਵੀ ਤੇਲ ਜਿਹੜਾ ਆ ਉੱਪਰ ਤੱਕ ਕਰ ਲਓ ਤੇ ਤੇਲ ਦੇ ਵਿੱਚ ਡਿਪ ਹੋਏ, ਫਿਰ ਇਹ ਖਰਾਬ ਨਹੀਂ ਹੁੰਦਾ। ਇਹ ਸਾਰੇ ਆਪਾਂ ਸੋਚ ਲੈਂਦੇ ਅਚਾਰ ਖਰਾਬ ਹੋਇਆ, ਅਚਾਰ ਖਰਾਬ ਨਹੀਂ ਹੈ। ਵੈਸੇ ਵੀ ਜਦੋਂ ਜਿਉਂ ਜਿਉਂ ਇਹਨੇ ਬਣੀ ਜਾਣਾ, ਇਹਦੇ ਚ ਇੱਕ ਆਪਣੀ ਇੱਕ ਲੇਸ ਜੀ ਹੁੰਦੀ ਆ, ਦੁੱਧ ਜਿਹਾ ਚੋਂ ਨਿਕਲਦਾ, ਉਹਦੇ ਕਰਕੇ ਇੰਝ ਚਿਪਚਿਪਾ ਜਿਹਾ ਲੱਗਦਾ ਰਹਿੰਦਾ। ਤੇ ਬਾਕੀ ਇਹ ਹੈ ਕਿ ਅਚਾਰ ਖਰਾਬ ਨਹੀਂ ਹੁੰਦਾ ਤੇ ਉਹਦੇ ਅੰਬ ਦੇ ਅਚਾਰ ਵਾਂਗੂ ਹੀ ਪੈਂਦਾ ਆ। ਸੋ ਰੈਸਪੀ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਬਾਕੀ ਹੁਣ ਤੁਹਾਨੂੰ ਦੂਸਰਾ ਅਚਾਰ ਬਣਾ ਕੇ ਦੱਸਦੇ ਹਾਂ।
ਲਓ ਜੀ, ਇਹ ਸਾਡੇ ਕੋਲ ਪੁਰਾਣਾ ਅਚਾਰ ਦਾ ਮਸਾਲਾ ਪਿਆ ਸੀ। ਇਹਨੂੰ ਆਪਾਂ ਜਿਹੜਾ ਬਾਕੀ ਨੂੰ ਅਸੀਂ ਇਹਦੇ 'ਚ ਪਾ ਲੈਣਾ ਹੈ। ਤੇ ਬਾਕੀ ਤੁਹਾਨੂੰ ਜੇ ਤੁਹਾਡੇ ਕੋਲ ਪੁਰਾਣਾ ਮਸਾਲਾ ਹੈਗਾ, ਤੁਸੀਂ ਉਹਦੇ 'ਚ ਵੀ ਪਾ ਸਕਦੇ ਜੇ। ਅੰਬ ਦੇ ਅਚਾਰ ਦਾ ਮਸਾਲਾ ਇਹ ਸਾਡੇ ਕੋਲ, ਤੇ ਜੇ ਨਹੀਂ ਤਾਂ ਫਿਰ ਤੁਹਾਨੂੰ ਰੈਸਪੀ ਦੱਸਤੀ ਹੈ, ਉਸ ਤਰੀਕੇ ਨਾਲ ਪਾ ਲਓ। ਵੈਸੇ ਹੈ ਸੇਮ ਅੰਬ ਦੇ ਅਚਾਰ ਵਾਲਾ ਹੀ ਪ੍ਰੋਸੀਜਰ ਆ, ਕੋਈ ਵੱਖਰਾ ਨਹੀਂ ਹੈਗਾ। ਹਿਲਾਇਓ ਮੰਮੀ ਇਹਨੂੰ ਥੋੜ੍ਹਾ ਜਿਹਾ, ਕਿਉਂਕਿ ਕਾਫੀ ਮਸਾਲਾ ਸੀ ਸਾਡੇ ਕੋਲ ਪਿਆ, ਹਜੇ ਹੋਰ ਵੀ ਹੈਗਾ। ਇਹ 'ਚ ਪਿਛਲੇ ਸਾਲ ਦਾ, ਉਸ ਤੋਂ ਪਿਛਲੇ ਸਾਲ ਦਾ ਵੀ ਮਸਾਲਾ ਵਿੱਚ ਆ, ਦੋ ਸਾਲਾਂ ਦਾ ਮਸਾਲਾ ਇਹਦੇ ਵਿੱਚ ਆ। ਸੋ ਇੱਦਾਂ ਅਸੀਂ ਸਾਰੇ ਢੇਊ ਪਾ ਲੈਣੇ ਆ। ਸੋ ਤੁਹਾਡੇ ਕੋਲ ਵੀ ਜੇ ਪੁਰਾਣਾ ਮਸਾਲਾ ਹੈਗਾ ਤੇ ਤੁਸੀਂ ਇਹਨੂੰ ਪਾ ਸਕਦੇ ਜੇ।